ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਕਿਉਂਕਿ ਗੱਲ ਕੀਤੀ ਜਾਵੇ ਤਾਂ ਹਾਲਾਤ ਫਿਲਹਾਲ ਬੱਦਲਵਾਈ ਦੇ ਤਗੜੇ ਰੂਪ ਦੇ ਵਿੱਚ ਬਣੇ ਹੋਏ ਨੇ। ਪੰਜਾਬ ਦੇ ਪੂਰੇ ਇਲਾਕੇ ਦੇ ਵਿੱਚ ਤਗੜੀ ਬੱਦਲਵਾਈ ਹੈ, ਪਰ ਮੇਨ ਤੌਰ ਤੇ ਦੱਖਣ ਪੂਰਬੀ ਇਲਾਕਾ, ਜਿਹਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਸਿਸਟਮ ਥੱਲੇ ਵਾਲੇ ਪਾਸੇ ਅਗਰ ਦੇਖਿਆ ਜਾਵੇ ਤਾਂ ਨਵਾਂ ਸ਼ਹਿਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲਾ ਤੋਂ ਸੰਗਰੂਰ, ਮਾਨਸਾ, ਬਠਿੰਡਾ, ਇਹਦੇ ਵਿੱਚ ਤਗੜੀ ਕਾਰਵਾਈ ਹੈ। ਤੇ ਨਾਲ ਦੀ ਨਾਲ ਉੱਤਰਲੇ ਪਾਸੇ ਥੋੜ੍ਹਾ ਜਿਹਾ ਅਗਰ ਜਾਈਏ ਆਪਾਂ ਤਾਂ ਮਲੇਰਕੋਟਲਾ ਤੋਂ ਲੁਧਿਆਣੇ ਤੱਕ, ਲੁਧਿਆਣੇ ਤੋਂ ਥੋੜ੍ਹਾ ਜਿਹਾ ਕਪੂਰਥਲਾ, ਜਲੰਧਰ ਦਾ ਏਰੀਆ ਜੀ, ਤੇ ਨਾਲ ਦੀ ਨਾਲ ਨਵਾਂ ਸ਼ਹਿਰ ਦੇ ਇਹ ਤਗੜੀ ਕਾਰਵਾਈ ਸਵੇਰ ਤੋਂ ਦੇਖਣ ਦੀ ਮਿਲ ਰਹੀ ਹੈ। ਮੀਂਹ ਤਗੜਾ ਇਸ ਇਲਾਕੇ ਵਿੱਚ ਦੇਖਣ ਨੂੰ ਮਿਲ ਰਿਹਾ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕਰੀ ਜਾਵੇ ਤਾਂ ਫਿਲਹਾਲ ਇਹ ਏਰੀਆ ਵਿੱਚ ਤਗੜਾ ਮੀਂਹ ਦੇਖਣ ਨੂੰ ਮਿਲ ਰਿਹਾ ਤੇ ਸ਼ਾਮ ਚਾਰ ਪੰਜ ਵਜੇ ਤੱਕ ਸਿਸਟਮ ਇੱਥੇ ਵੀ ਕਮਜ਼ੋਰ ਹੁੰਦਾ ਦਿਖਾਈ ਦੇ ਰਿਹਾ ਤੇ ਹੌਲੀ ਹੌਲੀ ਸਿਸਟਮ ਇਹ ਪੱਛਮ ਵੱਲ ਨੂੰ ਵਧ ਰਿਹਾ, ਯਾਨੀ ਕਿ ਮਾਝੇ ਵੱਲ ਨੂੰ ਵਧ ਰਿਹਾ ਜੀ। ਤੇ ਮਾਲਵਾ ਬੈਲਟ ਦੇ ਬਾਕੀ ਹਿੱਸਾ ਜਿਹੜਾ ਕਿ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਮਾਨਸਾ, ਬਟਾਲਾ ਤੇ ਸੋਰੀ ਬਰਨਾਲੇ ਦਾ ਇਲਾਕਾ ਹੋ ਗਿਆ ਜੀ। ਤੇ ਉਸ ਤੋਂ ਅਗਰ ਉੱਪਰ ਜਾਈਏ ਆਪਾਂ ਤਰਨਤਾਰਨ, ਕਪੂਰਥਲਾ ਤੋਂ ਜਲੰਧਰ ਤੇ ਨਾਲ ਦੀ ਨਾਲ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਇਹਨਾਂ ਵਿੱਚ ਸਿਸਟਮ ਦੀ ਕਾਰਵਾਈ ਬਾਅਦ ਦੁਪਹਿਰ ਦੇਖਣ ਨੂੰ ਮਿਲ ਸਕਦੀ ਹੈ। ਇਸ ਸਮੇਂ ਐਵਰੇਜ ਤਾਪਮਾਨ ਪੰਜਾਬ ਦਾ ਨਿਕਲ ਕੇ ਜਿਹੜਾ ਆ ਰਿਹਾ ਜੀ ਉਹ ਪੱਚੀ ਡਿਗਰੀ ਤੋਂ ਲੈ ਕੇ ਤੀਹ ਡਿਗਰੀ ਦੇ ਵਿਚਕਾਰ ਹੈ ਜੀ। ਠੀਕ ਠਾਕ ਮੌਸਮ ਚੱਲਿਆ ਹੋਇਆ, ਵਧੀਆ ਕਾਰਵਾਈ ਹੋ ਰਹੀ ਹੈ ਜੀ। ਤੇ ਬਾਕੀ ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਜਿਹੜੇ ਨੇ ਉਹ ਠੀਕ ਠਾਕ ਨੇ, ਮੀਂਹ ਦਾ ਮਾਹੌਲ ਬਣਿਆ ਹੋਇਆ, ਪਰ ਬਹੁਤ ਸਾਰੇ ਬੰਨਾਂ ਦੇ ਉੱਪਰ ਗੱਲ ਕੀਤੀ ਜਾਵੇ ਤਾਂ ਨੁਕਸਾਨ ਵੀ ਦੇਖਣ ਨੂੰ ਮਿਲ ਰਿਹਾ। ਪਾਣੀ ਇੰਨਾ ਜ਼ਿਆਦਾ ਵੱਧ ਚੁੱਕਿਆ ਜੀ, ਪੌਂਗ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ, ਭਾਖੜਾ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ ਲਗਾਤਾਰ, ਤੇ ਰਾਵੀ ਦੇ ਉੱਪਰ ਪਾਣੀ ਵੱਧ ਚੁੱਕਿਆ ਹੈ, ਬਿਆਸ 'ਚ ਪਾਣੀ ਵੱਧ ਚੁੱਕਿਆ ਤੇ ਸਤਲੁਜ 'ਚ ਵੀ ਪਾਣੀ ਵੱਧ ਚੁੱਕਿਆ। ਤੁਹਾਨੂੰ ਅਲਰਟ ਹੈ ਜੀ, ਦੂਰ ਰਹੋ ਪਾਣੀ ਤੋਂ, ਕੋਈ ਰਿਸਕ ਵਾਲਾ ਕੰਮ ਨਾ ਕਰੋ। ਕੋਈ ਖੱਡ, ਕੋਈ ਬਰਸਾਤੀ ਨਾਲਾ ਲੰਘ ਰਿਹਾ ਜੀ ਪਾਣੀ, ਤਾਂ ਵੇਟ ਕਰ ਲਓ ਪਾਣੀ ਘਟਣ ਦੀ, ਆਪਣੀ ਜਾਨ ਖਤਰੇ 'ਚ ਨਾ ਪਾਓ। ਬਾਕੀ ਸ਼ਾਮ ਦੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਬਾਕੀ ਸ਼ਾਮ ਦੇ ਸਮੇਂ ਜਾਂ ਰਾਤ ਦੇ ਸਮੇਂ ਇੱਕ ਲਾਈਵ ਕਰਨ ਦੀ ਕੋਸ਼ਿਸ਼ ਕਰਾਂਗੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਜੀ।